ਅਣਪਛਾਤੇ ਵਾਹਨ ਨੇ ਕਾਰ ਨੂੰ ਮਾਰੀ ਟੱਕਰ। ਅੱਜ ਤੜਕਸਾਰ ਗੁਰਾਇਆ ਨੇੜੇ ਹਾਈਵੇ ਤੇ ਕਿਸੇ ਅਣਪਛਾਤੇ ਵਾਹਨ ਨੇ ਚੱਲਦੀ ਕਾਰ ਨੂੰ ਸਾਈਡ ਮਾਰ ਦਿੱਤੀ, ਜਿਸ ਕਾਰਨ car number H R zero ਛੇ B C ਚੁਰਾਸੀ ਉਣੱਤਰ ਫਲਾਈਓਵਰ ਉੱਪਰ ਪਲਟ ਗਈ, ਜਿਸ ਕਾਰਨ ਕਾਰ ਵਿੱਚ ਸਵਾਰ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ ਤੇ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਸਰਬਜੀਤ ਸਿੰਘ ਆਪਣੀ ਟੀਮ ਨਾਲ ਮੌਕੇ ਤੇ ਪਹੁੰਚੇ ਅਤੇ ਗੰਭੀਰ ਜ਼ਖਮੀ ਵਿਅਕਤੀ ਨੂੰ ਮੁੱਢਲੀ ਡਾਕਟਰੀ ਸਹਾਇਤਾ ਦਿੱਤੀ ਅਤੇ ਫਲਾਈਓਵਰ ਉੱਪਰ ਪਲਟੀ ਕਾਰ ਨੂੰ ਕ੍ਰੇਨ ਮੰਗਵਾ ਕੇ ਸੜਕ ਤੋਂ ਇੱਕ ਪਾਸੇ ਕਰਵਾਇਆ। ਟੱਕਰ ਮਾਰਨ ਵਾਲਾ ਵਾਹਨ ਚਾਲਕ ਗੱਡੀ ਸਹਿਤ ਮੌਕੇ ਤੋਂ ਫਰਾਰ ਹੋ ਗਿਆ ਅਤੇ ਕਾਰ ਸਵਾਰ ਵਿਅਕਤੀ ਅੰਮ੍ਰਿਤਸਰ ਤੋਂ ਹਰਿਆਣਾ ਨੂੰ ਆਪਣੇ ਘਰ ਜਾ ਰਹੇ ਸਨ। ਇਸ ਐਕਸੀਡੈਂਟ ਬਾਰੇ ਸੜਕ ਸੁਰੱਖਿਆ ਫੋਰਸ ਨੇ ਗੁਰਾਇਆ ਥਾਣਾ ਡਿਊਟੀ ਅਫਸਰ ਨੂੰ ਸੂਚਿਤ ਕਰ ਦਿੱਤਾ ਹੈ।
ਹਾਂਜੀ ਸਰ, ਇੱਕ ਗੁਰਾਇਆ ਹਾਈਵੇ 'ਤੇ ਹਾਦਸਾ ਹੋਇਆ, ਕੀ ਸਾਰਾ ਮਸਲਾ?
ਇਸ ਹਾਦਸੇ ਸੰਬੰਧੀ ਸਾਨੂੰ ਰਾਹਗੀਰ ਤੋਂ ਫੋਨ ਆਇਆ ਸੀਗਾ ਜੀ। ਮੌਕੇ ਤੇ ਪਹੁੰਚ ਕੇ ਟੀਮ ਨੇ ਦੇਖਿਆ ਕਿ ਇੱਕ ਟਾਟਾ ਨੈਕਸਨ ਕਾਰ ਹੈ ਜੀ, ਉਹਦੇ ਵਿੱਚ ਚਾਰ ਵਿਅਕਤੀ ਸਵਾਰ ਸਨ ਤੇ ਕਾਰ ਨੂੰ ਅਰਸ਼ਿੰਦਰਪ੍ਰੀਤ ਚਲਾ ਰਿਹਾ ਸੀਗਾ। ਇਸ ਦੇ ਵਿੱਚ ਉਹਦੇ ਦੱਸਣ ਮੁਤਾਬਕ ਵੀ ਕੋਈ ਟਰੱਕ ਜਿਹੜਾ ਆ ਉਸ ਨੂੰ ਫੇਟ ਮਾਰ ਗਿਆ, ਜਿਹਦੇ ਕਾਰਨ ਗੱਡੀ ਹਾਈਵੇ ਦੇ ਬ੍ਰਿਜ ਦੇ ਉੱਪਰ ਹੀ ਪਲਟ ਗਈ ਤੇ ਬਾਅਦ ਵਿੱਚ ਪਬਲਿਕ ਦੀ ਸਹਾਇਤਾ ਨਾਲ ਗੱਡੀ ਨੂੰ ਸਿੱਧੀ ਕਰਾ ਕੇ ਸਾਈਡ ਤੇ ਕੀਤਾ ਗਿਆ। ਇਸ ਵਿੱਚ ਜੋ ਕਿ ਜਗਜੀਤ ਸਿੰਘ ਸੀਗਾ ਲੜਕਾ, ਉਹਦੇ ਮਾਮੂਲੀ ਸੱਟਾਂ ਲੱਗੀਆਂ, ਜਿਹਨੂੰ ਅਸੀਂ ਫਸਟ ਏਡ ਦੇ ਦਿੱਤੀ ਸੀ। ਬਾਕੀ ਅਸੀਂ ਜਿਹੜੀ ਆ ਗੱਡੀ ਆ ਉਹ ਕ੍ਰੇਨ ਮੰਗਵਾ ਕੇ ਉਹਨੂੰ ਹਾਈਵੇ ਤੋਂ ਰਿਮੂਵ ਕਰਾਤਾ ਤੇ ਹਾਈਵੇ ਨਿਰਵਿਘਨ ਚੱਲਦਾ ਹੈ। ਇਸ ਐਕਸੀਡੈਂਟ ਸੰਬੰਧੀ ਥਾਣਾ ਗੁਰਾਇਆ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਸੀ।
ਸਰ, ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਇਹ ਅੰਮ੍ਰਿਤਸਰ ਤੋਂ ਹਰਮੰਦਰ ਸਾਹਿਬ ਤੋਂ ਮੱਥਾ ਟੇਕ ਕੇ ਪਾਣੀਪਤ ਜਾ ਰਹੇ ਸੀ ਆਪਣੇ ਸ਼ਹਿਰ।
ਕਿੰਨੇ ਕੁ ਵਜੇ ਇਹ ਹਾਦਸਾ ਵਾਪਰਿਆ?
ਇਹ ਕੋਈ ਸਾਢੇ ਅੱਠ ਸਾਢੇ ਕੁ ਅੱਠ ਵਜੇ ਦੀ ਗੱਲ ਹੈ ਜੀ।